ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਟੋਲ ਪਲਾਜ਼ੇ ਤੋਂ ਹਰ ਕਿਸੇ ਨੂੰ ਗੁਜ਼ਰਨਾ ਪੈਂਦਾ ਹੈ ਤੇ ਟੋਲ ਪਲਾਜ਼ਿਆਂ ਦੇ ਉੱਤੇ ਕਈ ਵਾਰ ਫੀਸ ਇੰਨੀ ਕੁ ਜ਼ਿਆਦਾ ਹੁੰਦੀ ਹੈ ਕਿ ਬੰਦਾ ਪਹਿਲਾਂ ਹੀ ਡਰ ਜਾਂਦਾ ਹੈ, ਚਾਹੇ ਉਹਦੇ ਫਾਸਟੈਗ ਵੀ ਲੱਗਿਆ ਹੋਵੇ, ਪਰ ਬੰਦਾ ਸੋਚਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਪੈਸੇ ਬਚ ਜਾਣ। ਕਈਆਂ ਨੂੰ ਸ਼ਾਰਟਕਟ ਵਗੈਰਾ ਪਤਾ ਹੁੰਦੇ ਨੇ ਤਾਂ ਉਧਰੋਂ ਆਪਣੀਆਂ ਗੱਡੀਆਂ ਪਾ ਲੈਂਦੇ ਨੇ ਤੇ ਕਈ ਵਾਰ ਟੋਲ ਪਲਾਜ਼ਿਆਂ ਦੇ ਉੱਤੇ ਲੰਮੇ ਲੰਮੇ ਜਾਮ ਲੱਗ ਜਾਂਦੇ ਨੇ, ਤਾਂ ਉਹਦੇ ਤੇ ਇਹ ਕਿਹਾ ਜਾਂਦਾ ਹੈ ਕਿ ਜੇਕਰ ਜਾਮ ਦੇ ਵਿੱਚ ਤੁਸੀਂ ਫਸੇ ਹੋ ਤਾਂ ਤੁਹਾਨੂੰ ਟੋਲ ਦੇਣ ਦੀ ਲੋੜ ਨਹੀਂ ਪੈਂਦੀ। ਅਜਿਹਾ ਹੀ ਦੇਖਣ ਨੂੰ ਮਿਲਿਆ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ, ਜਿੱਥੇ ਸਿਮਰਜੀਤ ਸਿੰਘ ਬੈਂਸ ਹੋਰਾਂ ਨੇ ਮੁੱਦਾ ਚੁੱਕਿਆ ਕਿ ਲੋਕ 3 ਮਿੰਟ ਤੋਂ ਵੱਧ ਸਮੇਂ ਦਾ ਇੰਤਜ਼ਾਰ ਕਰ ਰਹੇ ਨੇ, ਜਾਮ ਲੱਗਿਆ ਹੋਇਆ, ਤਾਂ ਇਸ ਕਰਕੇ ਟੋਲ ਫ੍ਰੀ ਕੀਤਾ ਜਾਵੇ। ਤਾਂ ਕਾਫੀ ਹੰਗਾਮਾ ਹੋ ਗਿਆ ਤੇ ਹੁਣ ਸਿਮਰਜੀਤ ਸਿੰਘ ਬੈਂਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਈ ਤਰ੍ਹਾਂ ਦੇ ਖੁਲਾਸੇ ਕਰ ਦਿੱਤੇ ਨੇ ਤੇ ਟੋਲ ਪ੍ਰਣਾਲੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ।
ਦੇਸ਼ ਦੇ ਅੰਦਰ ਟੋਲ ਮਾਫੀਆ ਦੀ ਲੁੱਟ ਖਸੁੱਟ ਦੇ ਵਿਰੁੱਧ ਲੋਕ ਅਕਸਰ ਐਜੀਟੇਸ਼ਨ ਕਰਦੇ ਆਪਾਂ ਦੇਖਦੇ ਹਾਂ। ਕੱਲਾ ਪੰਜਾਬ ਨਹੀਂ, ਪੂਰੇ ਦੇਸ਼ ਦੇ ਅੰਦਰ ਲੋਕਾਂ ਲਈ ਜੀ ਦਾ ਜੰਜਾਲ ਬਣਿਆ। ਕਿਸੇ ਨੂੰ ਟੋਲ ਦੇਣ ਤੋਂ ਪਰੇਸ਼ਾਨੀ ਨਹੀਂ, ਜੋ ਮੈਂ ਆਬਜ਼ਰਵ ਕਰਦਾ, ਪਰ ਟੋਲ ਦੇ ਉੱਤੇ ਹੁੰਦੀ ਖੱਜਲ ਖੁਆਰੀ ਜਿਹੜੀ ਹੈ ਨਾ, 2-2 ਘੰਟੇ, ਡੇਢ ਡੇਢ ਘੰਟਾ, ਘੰਟਾ ਘੰਟਾ, ਕਿਸੇ ਨੇ ਹਸਪੀਟਲ ਜਾਣਾ, ਕਿਸੇ ਨੂੰ ਕੋਈ ਜ਼ਰੂਰੀ ਕੰਮ, ਕਿਸੇ ਨੂੰ ਕੋਈ ਜ਼ਰੂਰੀ ਰੁਝੇਵਾਂ, ਮਤਲਬ ਕਿ ਜਲੀਲ ਕਰਕੇ ਪੈਸੇ, ਇਹ ਟੋਲ ਮਾਫੀਆ ਦੀ ਪਾਲਿਸੀ ਬਣ ਚੁੱਕੀ ਆ। ਔਰ ਤੁਸੀਂ ਲੁਧਿਆਣੇ ਦੇ ਸੀਨੀਅਰ ਪੱਤਰਕਾਰ ਦੋਸਤ ਬੈਠੇ ਹੋ ਤੇ ਮੇਰਾ ਖਿਆਲ ਇਸ ਗੱਲ ਦੀ ਗਵਾਹੀ ਭਰੋਗੇ ਕਿ ਮੈਂ 2018, 19, 20, 21, 22 ਵਿਧਾਇਕ ਰਹਿੰਦਿਆਂ ਇਸ ਕੰਮ, ਇਸ ਵਿਸ਼ੇ ਦੇ ਉੱਤੇ ਬਹੁਤ ਤਕੜੇ ਹੋ ਕੇ ਕੰਮ ਕੀਤਾ। ਤੁਹਾਨੂੰ ਯਾਦ ਹੋਊਗਾ ਲਾਡੋਵਾਲ ਟੋਲ ਪਲਾਜ਼ਾ, ਜਿਹੜਾ ਦੇਸ਼ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਮਤਲਬ ਨੰਬਰ 1, ਜਿੱਥੇ ਦੀ ਟੋਲ ਫੀਸ ਸਭ ਤੋਂ ਜ਼ਿਆਦਾ ਪੂਰੇ ਦੇਸ਼ ਦੇ ਅੰਦਰ ਲਾਡੋਵਾਲ ਟੋਲ ਪਲਾਜ਼ਾ ਦੀ ਹੈ। ਤੇ ਮੈਂ ਇਹਦੀ ਲੁੱਟ ਖਸੁੱਟ ਬੰਦ ਕਰਨ ਵਾਸਤੇ ਵਿਧਾਇਕ ਹੁੰਦਿਆਂ 100 ਮੀਟਰ ਦੇ ਉੱਤੇ ਰੈੱਡ ਲਾਈਨ ਆਪਣੇ ਹੱਥਾਂ ਦੇ ਨਾਲ ਮੈਂ ਤੇ ਮੇਰੇ ਸਾਥੀ ਵਾਹ ਕੇ ਆਏ। ਵੱਡੇ ਵੱਡੇ ਅਸੀਂ 50-50 ਫੁੱਟ ਉੱਚੇ ਬੋਰਡ ਲਾਏ। ਉਸ ਬੋਰਡ ਦੇ ਉੱਤੇ ਜਿਹੜਾ National Highway Authority of India ਦਾ ਨਿਯਮ, ਜਿਹੜਾ ਕਾਨੂੰਨ ਦੇ ਛਤਰ ਛਾਇਆ ਥੱਲੇ ਬਣਿਆ, ਤੇ ਅਸੀਂ ਇਸ ਨਿਯਮ ਦੀਆਂ ਵੱਡੀਆਂ ਵੱਡੀਆਂ ਹੋਰਡਿੰਗਾਂ ਉੱਥੇ ਲਾਈਆਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਔਰ ਵੱਡੀ ਪੱਧਰ ਤੇ ਅਸੀਂ ਸਫਲਤਾ ਵੀ ਹਾਸਲ ਕੀਤੀ। ਤੁਹਾਨੂੰ ਯਾਦ ਹੋਊਗਾ ਸਿਰਫ ਲਾਡੋਵਾਲ ਕ੍ਰਾਸਿੰਗ ਦੇ ਉੱਤੇ 4 ਟੋਲ ਬੂਥ ਹੋਇਆ ਕਰਦੇ ਸੀਗੇ ਤੇ ਅੱਜ ਉਹਨਾਂ ਦੀ ਗਿਣਤੀ ਮੇਰਾ ਖਿਆਲ ਦਰਜਨ ਤੋਂ ਵੀ ਉੱਤੇ ਹੈਗੀ ਆ। ਇਹ ਉਸ ਐਜੀਟੇਸ਼ਨ, ਉਸ ਅੰਦੋਲਨ, ਉਸ ਜਾਗਰੂਕਤਾ ਦੀ ਬਦੌਲਤ ਇਹਨਾਂ ਨੂੰ ਉਹ ਟੋਲ ਬੂਥ ਵਧਾਉਣੇ ਪਏ। ਪਰ ਅਫਸੋਸ ਆ ਕਿ ਅੱਜ ਵੀ ਲੁੱਟ ਜਾਰੀ ਹੈ। ਇਹ ਨਹੀਂ ਹੈਗਾ ਕਿ ਮੈਂ ਉੱਥੇ ਗਿਆ ਤੇ ਕੋਈ ਲੁੱਟ ਖਸੁੱਟ ਬੰਦ ਹੋ ਗਈ। ਲੋਕ ਪੈਸੇ ਦੇਣ ਨੂੰ ਤਿਆਰ ਆ, ਪੈਸੇ ਦੇਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈਗੀ। ਪਰ ਭਾਈ ਜਿਹੜੇ ਨਿਯਮ ਬੋਲਦੇ ਆ ਨਾ National Highway Authority of India ਦੇ, ਇਹ ਨਿਯਮ ਕੀ ਆ? ਮੈਂ ਹਲਕੀ ਜਿਹੀ ਇਹਦੇ ਤੇ ਆ, ਮੈਂ ਤੁਹਾਨੂੰ ਇੱਕ ਇੱਕ ਕਾਪੀ ਵੀ ਇਹਦੀ ਦੇਣੀ ਆ ਤਾਂ ਕਿ ਤੁਸੀਂ ਆਪੋ ਆਪਣੇ ਚੈਨਲ ਦੇ ਉੱਤੇ ਇਹ ਕਾਪੀ ਪਾਓਗੇ ਤੇ ਪੰਜਾਬ ਦੇ ਲੋਕ ਇਹਦੀ ਫੋਟੋ ਸਟੇਟ ਕਰਾ ਕੇ ਆਪਣੀ ਗੱਡੀ ਦੇ ਵਿੱਚ ਰੱਖਣਗੇ। ਜਿੱਥੇ ਟੋਲ ਦੇ ਉੱਤੇ 3 ਮਿੰਟ ਤੋਂ ਵੱਧ ਖੜਨਾ ਪੈ ਜਾਵੇ ਤੇ ਉੱਥੇ ਫਿਰ ਉਹਨਾਂ ਨੂੰ ਟੋਲ ਬੈਰੀਅਰ ਚੱਕਣੇ ਪੈਣੇ ਆ, ਮਤਲਬ ਕਿ ਜਾਮ ਬਿਨਾਂ ਕੋਈ ਪੈਸਾ ਦਿੱਤਿਆਂ ਕਲੀਅਰ ਕਰਨਾ ਪੈਣਾ। ਹੁਣ ਮੈਂ ਇਹਦੇ 'ਚ ਜਾਣਕਾਰੀ ਦੇ ਦੇਵਾਂ, ਇਹ NHAI ਦਾ ਸਰਕੂਲਰ ਆ। ਇਹ ਸਰਕੂਲਰ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਆ ਲਿਖਿਆ ਹੋਇਆ, ਅੰਡਰਲਾਈਨ ਕੀਤਾ ਕਿ ਭਾਈ ਹਰੇਕ ਟੋਲ ਦੇ ਉੱਤੇ 100 ਮੀਟਰ ਦੇ ਵਕਫੇ ਦੇ ਉੱਤੇ ਇੱਕ ਲਾਲ ਪੱਟੀ, ਲਾਲ ਲਾਈਨ ਖਿੱਚੀ ਜਾਣੀ ਆ। ਜੇ ਉਸ ਲਾਲ ਲਾਈਨ ਤੋਂ ਤੁਹਾਡੀ ਗੱਡੀ ਪਿੱਛੇ ਚਲੀ ਗਈ, ਮਤਲਬ ਕਿ ਤੁਹਾਨੂੰ 3 ਮਿੰਟ, ਅਪਰੋਕਸੀਮੇਟਲੀ 3 ਮਿੰਟ ਖੜਨਾ ਪੈ ਗਿਆ, ਤਾਂ ਜਿਹੜਾ ਟੋਲ ਇਕੱਠਾ ਕਰਨ ਵਾਲੀ ਏਜੰਸੀ ਦਾ ਮਾਲਕ ਹੈਗਾ ਉਹ ਇਨਫਰਾ ਬਣਾਉਣ ਦੇ ਵਿੱਚ ਅਸਫਲ ਗਿਣਿਆ ਜਾਣਾ। ਇਹਦੀ ਭਾਵਨਾ ਮੈਂ ਦੱਸਣ ਲੱਗਿਆ, ਭਾਵਨਾ ਕੀ ਹੈ ਇਹਦੀ ਕਿ ਉਹ ਅਸਫਲ ਹੈ, ਉਹਨੇ ਜੋ ਇਨਫਰਾਸਟ੍ਰਕਚਰ ਆਵਾਜਾਈ ਨੂੰ ਸਮੂਥਲੀ ਸੌਖੇ ਤਰੀਕੇ ਦੇ ਨਾਲ ਲੰਘਾਉਣ ਵਾਸਤੇ, ਬਿਨਾਂ ਕੋਈ ਜਾਮ ਲੱਗਿਆ ਲੰਘਾਉਣ ਵਾਸਤੇ ਜੋ ਉਹਨੇ ਇਨਫਰਾ ਬਣਾਉਣਾ ਸੀ ਉਹਨੇ ਬਣਾਇਆ ਨਹੀਂ। ਰਾਹਗੀਰਾਂ ਨੂੰ 3 ਮਿੰਟ ਤੋਂ ਵੱਧ ਖੜਨਾ ਪਿਆ। ਜਿੰਨੀ ਦੇਰ ਤੱਕ ਉਹ ਇਹਦਾ ਬੰਦੋਬਸਤ ਇਨਫਰਾ ਨਹੀਂ ਬਣਾਉਂਦਾ, ਉਨੀ ਦੇਰ ਤੱਕ ਜਦੋਂ ਜਾਮ ਲੱਗ ਗਿਆ ਤਾਂ ਫਿਰ ਟੋਲ ਇਕੱਠਾ ਕਰਨ ਵਾਲੇ ਕੰਪਨੀ ਏਜੰਟ ਨੂੰ ਬੈਰੀਅਰ ਚੱਕਣੇ ਪੈਣੇ ਆ ਤੇ ਉੱਥੇ ਜਾਮ ਤੁਰੰਤ ਰਿਮੂਵ ਕਰਾਉਣਾ ਪੈਣਾ। ਇਸ ਸਰਕੂਲਰ ਦੀ ਭਾਵਨਾ। ਇਸ ਸਰਕੂਲਰ ਤੋਂ ਬਾਅਦ ਬਹੁਤ ਸਾਰੇ ਲੋਕ ਜਾਗਰੂਕ ਹੋਏ। ਮੇਰੇ ਕੋਲ ਇੱਕ RTI ਹੈ ਜਿਹਦੀ ਕਾਪੀ ਮੈਂ ਤੁਹਾਨੂੰ ਦੇ ਦੇਣੀ ਆ, ਤੇ ਇਸ RTI ਦੇ ਵਿੱਚ RTI ਮੰਗਣ ਵਾਲੇ ਦੋਸਤ ਨੇ ਇਸ ਗੱਲ ਨੂੰ ਜਿਹੜੀ ਮੈਂ ਆ ਸਰਕੂਲਰ ਵਾਲੀ ਕੀਤੀ ਆ ਪੁਖਤਾ ਕਰਨ ਵਾਸਤੇ NHAI ਤੋਂ RTI ਦੇ ਤਹਿਤ ਜਾਣਕਾਰੀ ਮੰਗੀ, ਜਿਹਦੇ ਵਿੱਚ NHAI ਨੇ RTI ਦਾ ਰਿਪਲਾਈ ਜਵਾਬ ਦਿੰਦੇ ਹੋਏ ਲਿਖ ਦਿੱਤਾ, ਮੈਂਸ਼ਨ ਕਰ ਦਿੱਤਾ ਕਿ ਭਾਈ ਜੇ ਉੱਥੇ ਜਾਮ 3 ਮਿੰਟ ਤੋਂ ਵੱਧ ਕਿਸੇ ਨੂੰ, ਰਾਹਗੀਰ ਨੂੰ ਖੜਨਾ ਪੈ ਗਿਆ ਤੇ ਫਿਰ ਕੋਈ ਟੋਲ ਫੀਸ ਨਹੀਂ ਚਾਰਜ ਕੀਤੀ ਜਾਣੀ। ਹੁਣ ਸਾਫ਼ ਤੇ ਸਪਸ਼ਟ ਹੋ ਗਿਆ। ਹੁਣ ਆ ਜਾਓ, ਕੱਲ੍ਹ ਵਾਲੇ ਇਨਸੀਡੈਂਟ ਤੇ ਮੈਂ ਜਲੰਧਰ ਇੱਕ ਵਿਆਹ ਅਟੈਂਡ ਕਰਨ ਵਾਸਤੇ ਗਿਆ, ਵਾਪਸੀ ਦੇ ਉੱਤੇ ਜਦੋਂ ਮੈਂ ਗੁਰਾਇਆਂ ਕ੍ਰਾਸ ਕੀਤਾ ਤੇ ਟ੍ਰੈਫਿਕ ਜਾਮ ਸ਼ੁਰੂ ਹੋ ਗਿਆ। ਮੈਂ ਅੱਜ ਖੁਦ ਮੰਨਦਾ ਕਿ ਮੈਂ ਵਾਇਲੇਸ਼ਨ ਕੀਤੀ ਆ। ਮੈਂ ਰੋਂਗ ਸਾਈਡ ਆਪਣੀਆਂ ਗੱਡੀਆਂ, ਬੜੇ ਸਲੋ ਰੋਂਗ ਸਾਈਡ ਗੱਡੀਆਂ ਲਿਆ ਕੇ ਟੋਲ ਪਲਾਜ਼ਾ ਦੇ ਉੱਤੇ ਪਹੁੰਚਿਆ। ਹੁਣ ਆਪਾਂ ਨੂੰ ਵੀ ਪਤਾ ਵੀ ਲਾਡੋਵਾਲ ਟੋਲ ਪਲਾਜ਼ਾ ਤੋਂ ਪਹਿਲਾਂ ਫਿਲੌਰ ਆਉਣਾ, ਫਿਲੌਰ ਤੋਂ ਬਾਅਦ ਫੇਰ ਕਿਤੇ ਮੇਰਾ ਖਿਆਲ 10-12 ਕਿਲੋਮੀਟਰ ਦੇ ਉੱਤੇ ਜਾ ਕੇ ਗੁਰਾਇਆਂ ਆਉਣਾ। ਤੇ ਮੈਂ ਟੋਲ ਤੇ ਆ ਕੇ ਟੋਲ ਦੇ ਅਧਿਕਾਰੀਆਂ ਨੂੰ ਸਨਿਮਰ ਬੇਨਤੀ ਵੀ ਭਾਈ ਹਟ ਜਾਓ ਠੱਗੀ ਠੋਰੀ ਕਰਨੋਂ, ਲੋਕਾਂ ਤੋਂ ਪੈਸੇ ਲਓ, ਲੋਕਾਂ ਨੂੰ ਗੁਲਾਮ ਨਾ ਬਣਾਓ। ਆਜ਼ਾਦੀ ਦਾ ਨਿੱਘ ਮਾਣਨ ਦਾ ਅਸਲੀ ਹਥਿਆਰ ਕੀ ਹੈ? ਜਾਗਰੂਕਤਾ। ਉਹ ਮੇਰੀ ਡਰਾਈਵ ਹੈਗੀ ਆ। ਮੈਂ ਜਾਗਰੂਕਤਾ ਦੇ ਤੌਰ ਦੇ ਉੱਤੇ ਉਹ ਜਿਹੜੇ ਟੋਲ ਬੈਰੀਅਰ ਡੰਡੇ ਸੀਗੇ, ਮੈਂ ਤੇ ਮੇਰੇ ਸਾਥੀਆਂ ਨੇ ਅਸੀਂ ਉਹ ਡੰਡੇ ਪਰੇ ਕੀਤੇ ਤੇ ਜਿਹੜੀ ਆਵਾਜਾਈ ਦਾ ਜਾਮ ਗੁਰਾਇਆਂ ਤੱਕ ਲੱਗਿਆ ਹੋਇਆ ਸੀਗਾ, ਤਾਂ ਮੈਂ ਉਹ ਗੁਰਾਇਆਂ ਤੱਕ, ਸ਼ਾਇਦ ਤੁਸੀਂ ਵੀਡੀਓ ਦੇਖਿਆ ਹੋਵੇ, ਤਾਂ ਮੈਂ ਸਾਰਿਆਂ ਨੂੰ ਕਹਿ ਰਿਹਾ ਵੀ ਥੋੜਾ ਤੇਜ਼ੀ ਦੇ ਨਾਲ ਟੋਲ ਕ੍ਰਾਸ ਕਰ ਜਾਓ ਤਾਂ ਕਿ ਪਿੱਛੇ ਜਿਹੜੇ ਲੋਕ ਕਿਸੇ ਐਮਰਜੈਂਸੀ ਦੇ ਵਿੱਚ ਕੋਈ ਪੇਸ਼ੈਂਟ ਆ, ਕਿਸੇ ਨੇ ਕੋਈ ਜ਼ਰੂਰੀ ਕੰਮ ਲਈ ਜਾਣਾ, ਤਾਂ ਕਿ ਉਹ ਫਟਾਫਟ ਨਿਕਲ ਜਾਣ। ਤੇ ਉੱਥੇ ਦੇ ਜਿਹੜੇ ਟੋਲ ਕੰਪਨੀ ਦੇ ਮੈਨੇਜਰ ਆ, ਤੁਸੀਂ ਉਹਨਾਂ ਨਾਲ ਵੀ ਮੇਰੀ ਗੱਲਬਾਤ ਸੁਣੀ ਹੋਊਗੀ। ਤਾਂ ਮੇਰੇ ਕਹਿਣ ਦਾ ਮਤਲਬ ਆ ਯਾਰ, ਜੇ ਸਿਮਰਜੀਤ ਬੈਂਸ ਖੜੂਗਾ ਮਾਤੜਾਂ ਦੇ ਨਾਲ, ਇਹ ਮੇਰੀ ਆਦਤ ਤੇ ਸੁਭਾਅ ਦਾ ਹਿੱਸਾ। ਮੈਂ ਕਦੇ ਕਿਸੇ ਕੋਲੋਂ ਡਰ ਕੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਨਹੀਂ ਕਿ ਫਲਾਂ ਮੇਰੇ ਤੇ ਐਂ ਕਰ ਦੇਗਾ, ਉਹ ਫਲਾਂ ਬਹੁਤ ਤਾਕਤਵਰ ਹੈ, ਫਲਾਂ ਵੱਡੀ ਕੰਪਨੀ ਦਾ ਹੈ। ਦੇਸ਼ ਦੇ ਅੰਦਰ ਟੋਲ ਮਾਫੀਆ ਇੱਕ ਬਹੁਤ ਵੱਡਾ ਜ਼ਬਰਦਸਤ ਤਾਕਤਵਰ ਲੋਕਾਂ ਦੇ ਹੱਥਾਂ ਦੇ ਵਿੱਚ ਇਹ ਮਾਫੀਆ ਟੋਲ ਇਕੱਠਾ ਕਰਨ ਵਾਲਾ। ਤਾਂ ਪਰ ਮੈਂ ਬੈਂਸ ਡਰਨ ਵਾਲਾ ਨਹੀਂ ਗਾ। ਮੈਂ ਲੋਕਾਂ ਲਈ ਖੜਿਆ, ਲੋਕਾਂ ਲਈ ਅੱਜ ਵੀ ਖੜਦਾ ਤੇ ਲੋਕਾਂ ਲਈ ਖੜਦਾ ਰਹੂੰਗਾ। ਜਿੱਤ ਤੇ ਹਾਰ ਮੇਰੇ ਲਈ ਟੀਚਾ ਨਹੀਂ ਵੀ ਸਿਮਰਜੀਤ ਬੈਂਸ ਹਾਰਿਆ ਹੋਇਆ ਐਮਐਲਏ ਆ, 2012 22 ਦੇ ਵਿੱਚ ਨਹੀਂ ਜਿੱਤ ਸਕਿਆ ਤਾਂ ਕੀ ਹੋ ਗਿਆ, ਹਾਰ ਗਿਆ ਪਰ ਮਰਿਆ ਨਹੀਂ, ਜਿਉਂਦਾ, ਮੇਰੀ ਆਤਮਾ ਜਿਉਂਦੀ। ਮੈਂ ਵੀ ਉਸ ਜਾਮ ਦੇ ਵਿੱਚ ਫਸ ਕੇ ਕਿੰਨੇ ਲੋਕ, ਅਰ ਰੋਜ਼ ਦਾ ਕੰਮ ਹੈਗਾ। ਔਰ ਮੈਂ ਇਹ ਵੀ ਨਾਲ ਬੇਨਤੀ ਕਰੂੰਗਾ ਕਿ ਮੇਰੇ ਉੱਥੇ ਭਾਈ 10-20 ਮਿੰਟ ਖੜਨ ਦੇ ਨਾਲ ਇੱਕ ਡਰਾਈਵ ਤਾਂ ਸਟਾਰਟ ਹੋ ਸਕਦੀ ਆ, ਪਰ ਇਹ ਵੀ ਇੰਪੋਸੀਬਲ ਆ ਕਿ ਮੈਂ ਸਾਰਾ ਦਿਨ ਉੱਥੇ ਡਿਊਟੀ ਨਹੀਂ ਦੇ ਸਕਦਾ। ਸ਼ਾਮ ਨੂੰ ਪੀਕ ਆਵਰਸ ਹੁੰਦੇ ਆ। ਮੈਂ ਟੋਲ ਮੈਨੇਜਰ ਸਾਹਿਬ ਨੂੰ ਇਹ ਸਨਿਮਰ ਬੇਨਤੀ ਕਰਕੇ ਆਇਆ ਵੀ ਭਾਈ ਜਿਵੇਂ ਗੁਰਦੁਆਰੇ ਤੇ ਮੰਦਿਰ ਜਾ ਕੇ ਬਰਤਨਾਂ ਦੀ ਸੇਵਾ, ਝਾੜੂ ਦੀ ਸੇਵਾ, ਜੋੜਾਖਾਨਾ ਦੀ ਸੇਵਾ, ਤੇ ਮੈਂ ਤੁਹਾਡੇ ਟੋਲ ਤੇ ਆ ਕੇ ਰੋਜ਼ ਜਾਮ ਖੁਲ੍ਹਾਉਣ ਦੀ ਸੇਵਾ ਕਰਿਆ ਕਰੂੰਗਾ। ਤੁਸੀਂ ਮੇਰੇ ਤੇ ਜਿਹੜਾ ਬੰਬ ਸੁੱਟਣਾ ਨਾ, ਉਹ ਸੁੱਟ ਲਿਓ, ਪਰ ਇਹ ਬਰਦਾਸ਼ਤ ਨਹੀਂ। ਹੁਣ ਆ ਗਈ ਗੱਲ, ਜਿਹੜੇ ਰਾਹਗੀਰ ਆ ਉਹ ਕਦੋਂ ਜਾਗਰੂਕ ਹੋਣਗੇ? ਯਾਰ ਆਪਣਾ ਹੱਕ ਪਛਾਣੋ ਨਾ। ਮੈਂ ਤੁਹਾਨੂੰ ਆ ਦੋ ਦਸਤਾਵੇਜ਼ ਮੁਹੱਈਆ ਕਰਾ ਦਿੱਤੇ, ਜਿੱਥੇ ਜਾਮ ਦੇ ਵਿੱਚ ਤੁਹਾਡੀ ਗੱਡੀ ਨੂੰ 3 ਮਿੰਟ ਦਾ ਸਮਾਂ ਹੋ ਗਿਆ ਤਾਂ ਇਹ ਤੁਹਾਡਾ ਅਧਿਕਾਰ ਹੈਗਾ ਕਿ ਤੁਸੀਂ ਕੋਈ ਪੈਸਾ ਦਿੱਤੇ ਬਿਨਾਂ ਟੋਲ ਬੈਰੀਅਰ ਪਰੇ ਕਰਕੇ ਆਪਣੀ ਗੱਡੀ ਲੰਘਾਉਣ ਲਈ ਅਧਿਕਾਰਿਤ ਹੋ। ਹੁਣ ਆਪਣੀਆਂ ਗੱਡੀਆਂ 'ਚ ਬੈਠੇ ਹਾਂ ਆਪਾਂ, ਜਾਮ ਮੰਨ ਲਓ 5 ਕਿਲੋਮੀਟਰ ਤੱਕ ਚਲਿਆ ਗਿਆ, ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ। ਗੱਡੀ 'ਚ ਉਤਰ ਆਓ, ਦੋ ਹੋ ਤੁਸੀਂ, ਤਿੰਨ ਹੋ, ਚਾਰ ਹੋ, ਬਾਕੀਆਂ ਨੂੰ ਵੀ ਕਹੋ ਆਓ ਯਾਰ। ਟੋਲ ਪਲਾਜ਼ਾ ਮੂੰਹ 'ਚ ਨਹੀਂ ਪਾਉਣ ਲੱਗੇ, ਉਹਦੇ ਬਾਊਂਸਰ ਜੇ ਰੱਖੇ ਹੋਏ ਆ ਇਹਨਾਂ ਨੇ, ਗਲੀਆਂ ਦੇ ਵਿੱਚੋਂ ਡੋਲਿਆਂ ਡੂਲਿਆਂ ਵਾਲੇ ਲਿਜਾ ਕੇ ਉੱਥੇ ਵਾੜੇ ਆ ਤੇ ਉਹਨਾਂ ਤੋਂ ਮੇਰਾ ਖਿਆਲ ਲੋਕਾਂ ਨੂੰ ਦਬਕੇ ਮਰਵਾਉਣ ਦਾ ਇਹ ਕੰਮ ਕਰਦੇ ਆ। ਸੋ
ਬੈਂਸ ਸਾਹਿਬ, ਇੱਥੇ ਇਹੀ ਸਵਾਲ ਹੈ ਕਿ ਲੋਕਾਂ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈ, ਜਿਵੇਂ ਤੁਸੀਂ ਬਾਊਂਸਰ ਦੀ ਗੱਲ ਕੀਤੀ, ਉੱਥੇ ਲੜਦੇ ਆ, ਉਹ ਬੰਦਾ ਫਿਰ ਮਾਯੂਸ ਹੋ ਕੇ ਵਾਪਸ ਆ ਜਾਂਦਾ। ਤੁਸੀਂ ਤਾਂ ਪਾਵਰ ਦੇ ਵਿੱਚ ਹੈਗੇ ਹੋ, ਤੁਸੀਂ ਇਹ ਕੰਮ ਕਰ ਸਕਦੇ ਹੋ।
ਮੈਂ ਪਾਵਰ 'ਚ ਕਿੱਥੇ, ਮੈਂ ਤਾਂ ਪਾਵਰਲੈਸ ਹਾਂ, ਮੈਂ ਤਾਂ ਹਰਿਆ ਹੋਇਆ ਹੁਣ 2022 ਤੋਂ ਹਰਿਆ ਹੋਇਆ।
ਤੁਸੀਂ ਤੁਹਾਡੇ ਨਾਲ ਸਿਕਿਉਰਿਟੀ ਹੈਗੀ ਆ ਉੱਥੇ, ਉਹ ਬਾਊਂਸਰ ਡਰ ਜਾਂਦੇ ਆ, ਪਰ ਆਮ ਲੋਕ ਡਰ ਕੇ ਵਾਪਸ ਚਲੇ ਜਾਂਦੇ ਆ ਵੀ।
ਤੇ ਮੈਂ ਇਸੇ ਵਾਸਤੇ ਤੁਹਾਡਾ ਸਹਾਰਾ ਲਿਆ, ਮੀਡੀਆ ਦਾ ਸਹਾਰਾ ਮੈਂ ਇਸੇ ਵਾਸਤੇ ਲਿਆ। ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ ਤੁਸੀਂ। ਫਰਜ਼ ਕਰ ਲਓ ਬੰਟੀ ਆ, ਤੁਸੀਂ ਹੋ, ਰਜਿੰਦਰ, ਕੋਈ ਬੰਦਾ ਜਾਮ 'ਚ ਫਸਿਆ, ਜਲੰਧਰ ਤੋਂ ਆ ਰਿਹਾ, ਅੰਮ੍ਰਿਤਸਰ ਤੋਂ ਆ ਰਿਹਾ, ਤੇ ਜੇ ਤੁਸੀਂ ਦੂਸਰੇ ਨੂੰ ਕਹੋਗੇ ਵੀ ਯਾਰ ਤੁਸੀਂ ਵੀ ਉਤਰੋ, ਦੂਸਰਾ ਤੀਸਰੇ ਨੂੰ ਕਹੋਗੇ ਵੀ ਉਤਰੋ ਯਾਰ ਚੱਲੀਏ, ਇੱਥੇ ਖੜ ਕੇ ਜਲਾਲਤ ਕਿਉਂ ਕੱਟਣੀ ਆ, ਟੋਲ ਪਲਾਜ਼ਾ ਚੱਲਦੇ ਆ। ਜਾ ਕੇ ਤੁਹਾਡੀ ਗੱਲ ਨਹੀਂ ਸੁਣਨਗੇ ਤੇ ਸਾਡੇ ਲੋਕਤੰਤਰਕ ਵਿਵਸਥਾ ਦੇ ਅੰਦਰ, ਆਜ਼ਾਦ ਭਾਰਤ ਦੇ ਅੰਦਰ ਪੀਸਫੁਲ ਤਰੀਕੇ ਦੇ ਨਾਲ ਧਰਨਾ ਦੇਣਾ, ਤਾਂ ਤੁਸੀਂ ਧਰਨੇ ਤੇ ਬਹਿ ਜਾਓ। ਐਡਮਿਨਿਸਟ੍ਰੇਸ਼ਨ ਨੂੰ ਹੱਥਾਂ ਪੈਰਾਂ ਦੀ ਪੈ ਜੂਗੀ, SHO, ਚੌਂਕੀ ਇੰਚਾਰਜ ਭੱਜੇ ਆਉਣਗੇ ਵੀ ਹੋਇਆ ਕੀ ਹੈ। ਇਕੱਠੇ ਹੋਵਾਂਗੇ ਤਾਂ ਇਕੱਠੇ ਦੇ ਵਿੱਚ ਸਾਰਾ ਕੁਝ ਸੰਭਵ ਹੈ। ਹੁਣ ਅਗਲੀ ਗੱਲ ਤੇ ਗੌਰਵ ਆਓ ਤੁਸੀਂ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀਆਂ ਖਬਰਾਂ, ਫੋਟੋਆਂ, ਫਲਾਨਾ ਟੋਲ ਪਲਾਜ਼ਾ ਚੁਕਾਤਾ ਮੈਂ, ਫਲਾਨਾ ਟੋਲ ਪਲਾਜ਼ਾ ਚੁਕਾਤਾ, ਭਾਈ ਚੰਗੀ ਗੱਲ ਆ। ਇੱਥੇ ਸਾਰਾ ਪੰਜਾਬ ਨਿਕਲਦਾ ਇੱਥੋਂ ਦੀ, ਸਾਰਾ ਪੰਜਾਬ, ਸਾਰਾ ਪੰਜਾਬ ਨਹੀਂ, ਜਿਹੜੇ ਪੂਰੇ ਦੇਸ਼ ਤੋਂ, ਦੁਨੀਆ ਤੋਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਜਲਿਆਂਵਾਲਾ ਬਾਗ ਦੀ ਮਿੱਟੀ ਨੂੰ ਮੱਥੇ ਨੂੰ ਲਾਉਣ ਵਾਸਤੇ ਜਾਂਦੇ ਆ, ਉਹ ਇੱਥੋਂ ਦੀ ਲੰਘ ਕੇ ਜਾਂਦੇ ਆ। ਭਾਈ ਐਡਮਿਨਿਸਟ੍ਰੇਸ਼ਨ, ਸਰਕਾਰ, ਟੋਲ ਪਲਾਜ਼ੇ ਚੁਕਾਉਣ ਵਾਲਾ ਮੁੱਖ ਮੰਤਰੀ ਸਾਹਿਬ ਇੱਥੇ ਕਿਉਂ ਨਹੀਂ ਜਾਗਦਾ? ਇਹ ਤਾਂ ਨਿਯਮ ਹੈ ਨਾ, ਮੈਂ ਨਿਯਮਾਂ ਤੋਂ ਬਾਹਰ ਨਹੀਂ। ਮੈਂ ਵਿਧਾਇਕ ਹੁੰਦਿਆਂ ਵਿਧਾਨ ਸਭਾ ਦੀ ਕਮੇਟੀ ਦੇ ਅੰਦਰ ਹੁਸਨ ਲਾਲ ਜੀ ਸਾਡੇ ਰੋਡ ਸੈਕਟਰੀ ਹੁੰਦੇ ਸੀਗੇ, ਟਰਾਂਸਪੋਰਟ ਐਂਡ ਰੋਡ ਉਹਨਾਂ ਕੋਲੇ ਸੀਗਾ, ਤਾਂ NHAI ਦੇ ਅਧਿਕਾਰੀ ਬੁਲਾਏ। ਅੱਜ ਵੀ ਇਹ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ, ਰਿਕਾਰਡ ਤੇ ਹੈਗੀ ਆ ਵਿਧਾਨ ਸਭਾ ਦੇ ਅੰਦਰ।
ਤੇ ਉੱਥੇ ਉਹ ਇਹ ਗੱਲ ਮੰਨ ਕੇ ਗਏ ਕਿ ਇਸ ਸਰਕੂਲਰ ਦੀ ਭਾਵਨਾ ਸਾਫ਼ ਤੇ ਸਪਸ਼ਟ ਹੈਗੀ ਆ ਕਿ ਜਾਂ ਤਾਂ ਉਹ ਪ੍ਰਬੰਧ ਬੰਦੋਬਸਤ ਇਦਾਂ ਦੇ ਕਰੇ ਕਿ ਜਾਮ ਨਾ ਲੱਗੇ, ਤੇ ਜੇ ਉਹ ਪ੍ਰਬੰਧ ਤੇ ਬੰਦੋਬਸਤ ਕਰਨ ਦੇ ਵਿੱਚ ਕੰਪਨੀ ਅਸਫਲ ਹੈਗੀ ਆ ਤਾਂ ਫਿਰ 3 ਮਿੰਟ ਦੇ ਬਾਅਦ ਬੂਮ ਤੇ ਬੈਰੀਅਰ ਪਰੇ ਤੇ ਸਾਰਾ ਟ੍ਰੈਫਿਕ ਜਿਹੜਾ ਜਾਮ ਦੇ ਵਿੱਚ ਫਸਿਆ ਉਹ ਲੰਘਾਉਣਾ ਪੈਣਾ। ਸੋ ਮੇਰੀ ਸਨਿਮਰ ਬੇਨਤੀ ਤੁਹਾਡੇ ਚੈਨਲਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਤੇ ਰਾਹਗੀਰ, ਪੂਰੇ ਦੇਸ਼ ਦੇ ਰਾਹਗੀਰਾਂ ਨੂੰ ਇਹ ਸਨਿਮਰ ਬੇਨਤੀ ਆ, ਡਰੋ ਨਾ ਟੋਲ ਮਾਫੀਆ ਤੋਂ, ਇਕੱਠੇ ਹੋਵੋ। ਮੈਂ ਸਹਿਮਤ ਹਾਂ ਕਿ ਇਕੱਲੇ ਨੂੰ ਉਹ ਪੈਂਦੇ ਆ 5 7 10 20 ਉਹਨਾਂ ਨੇ ਬਾਉਂਸਰ ਰੱਖਿਆ। ਜਦੋਂ ਤੁਸੀਂ ਗੱਡੀਆਂ ਦੇ ਵਿੱਚੋਂ ਬੈਠਣ ਤੋਂ ਪਰੇ ਹੋ ਗਏ ਵੀ ਨਿਕਲੋ ਗੱਡੀ ਚੋਂ ਬਾਹਰ, 10 20 50 ਗੱਡੀਆਂ ਤੋਂ ਬਾਹਰ ਆ ਕੇ ਧਰਨਾ ਲਾ ਕੇ ਬੈਠ ਜਾਓ, ਇਹਨਾਂ ਦੀ ਅਕਲ ਟਿਕਾਣੇ ਆ ਜਾਊਗੀ ਤੇ ਜਦੀ ਨਿਯਮਾਂ ਦੇ ਪਾਲਕ ਬਣ ਜਾਣਗੇ।
ਅੱਛਾ ਬੈਂਸ ਸਾਹਿਬ,
ਤੁਸੀਂ ਜਿਵੇਂ
ਪਹਿਲਾਂ ਵਿਰੋਧੀ ਲੀਡਰਾਂ ਨੇ ਵੀ, ਹੋਰ ਵੀ ਲੀਡਰ ਨੇ, ਉਹਨਾਂ ਨੇ ਵੀ ਧਰਨੇ ਲਾਏ ਨੇ। ਉਹ ਕਹਿੰਦੇ ਸੀ 24 ਤੱਕ ਇਹਦੀ ਮਿਆਦ ਹੈਗੀ, ਜਨਵਰੀ 25 ਤੱਕ ਖਤਮ ਹੋ ਜਾਊਗਾ। ਲੱਗਦਾ ਉਹਨਾਂ ਦੀ ਸੈਟਿੰਗ ਹੋ ਗਈ ਆ, ਉਹ ਪਾਵਰ ਚ ਆ ਗਏ।
ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੈਂ ਤਾਂ ਪਹਿਲਾਂ ਕਿਹਾ ਵੀ ਉਹ ਐਕਸਪਰਟ ਹੈਗੇ ਆ। ਉਹਨਾਂ ਨੇ ਛੋਟੀ ਜਿਹੀ ਗੱਲ ਜਿਹੜੀ ਮੁੱਖ ਮੰਤਰੀ ਦੇ ਕੱਦ ਦੀ ਨਹੀਂ ਸੀ, ਉਹਨਾਂ ਨੇ ਟੋਲ ਪਲਾਜ਼ਾ ਚੁਕਾਉਣ ਦੀਆਂ ਖਬਰਾਂ ਤੇ ਫੋਟੋਆਂ ਮੀਡੀਆ ਦੇ ਵਿੱਚ ਤੁਹਾਨੂੰ ਸੱਦ ਕੇ ਵਾਇਰਲ ਕੀਤੀਆਂ। ਕੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਮਹਿੰਗਾ ਟੋਲ ਪਲਾਜ਼ਾ ਨਿਗਾਹ 'ਤੇ ਨਹੀਂ ਚੜ੍ਹ ਰਿਹਾ?
ਰਵਨੀਤ ਬਿੱਟੂ ਜੀ ਵੀ ਧਰਨਾ ਲਾ ਕੇ
ਅਣਦੇਖੀ ਹੋ ਰਹੀ ਉਹ। ਚਲੋ ਯਾਰ, ਹੁਣ ਰਵਨੀਤ ਬਿੱਟੂ ਜੀ ਦਾ ਦੇਖੋ ਕੇਂਦਰ ਸਰਕਾਰ ਦੇ ਵਿੱਚ ਹੈਗੇ, ਤੁਸੀਂ ਚੰਗਾ ਕੀਤਾ ਉਹਨਾਂ ਦਾ ਨਾਂ ਲੈ ਦਿੱਤਾ, ਮੈਂ ਸਕਿਪ ਕਰ ਗਿਆ ਸੀਗਾ। ਤਾਂ ਉਹ ਕੇਂਦਰ ਸਰਕਾਰ ਦੇ ਵਿੱਚ ਵਜ਼ੀਰ ਹੈਗੇ ਆ, ਉਹ ਨਿਤਿਨ ਗਡਕਰੀ ਹੁਣਾਂ ਦੇ ਨਾਲ ਮੀਟਿੰਗ, ਮੇਰਾ ਖਿਆਲ ਉਹਨਾਂ ਤੋਂ ਕੋਈ ਔਖਾ ਕੰਮ ਹੀ ਨਹੀਂਗਾ। ਉਹ ਨਿਤਿਨ ਗਡਕਰੀ ਹੁਣਾਂ ਦੇ ਨਾਲ ਮੀਟਿੰਗ ਕਰਕੇ ਆ ਸਰਕੂਲਰ ਤੇ NHAI ਦੀ ਦਿੱਤੀ ਹੋਈ RTI ਦੇ ਰੋਸ਼ਨੀ ਤੇ ਚਾਨਣੇ ਦੇ ਵਿੱਚ ਉਹ ਕਿਉਂ ਨਹੀਂ ਇਸ ਸਮੱਸਿਆ ਦਾ ਸਮਾਧਾਨ ਕਰਾਉਂਦੇ? ਹਰੇ ਆਹੋ 2024 ਦੇ ਵਿੱਚ ਲੋਕ ਸਭਾ ਹਾਰ ਗਏ, ਪਰ ਵਜ਼ੀਰ ਬਣ ਗਏ ਰਾਜ ਸਭਾ ਦੇ ਜ਼ਰੀਏ, ਤੇ ਉਹਨਾਂ ਦੀ ਇਹ ਡਿਊਟੀ ਬਣਦੀ ਆ ਕਿ ਉਹ ਵੀ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਇਹਦਾ ਸਮਾਧਾਨ ਕਰਾਉਣ। ਰੋਜ਼ ਲੋਕ ਉੱਥੇ ਪਿਸ ਰਹੇ ਆ, ਲਾਸ ਹੋ ਰਿਹਾ ਸਾਡੀ ਸਟੇਟ ਦਾ, ਲੋਕਾਂ ਦੇ ਬੇਸ਼ਕੀਮਤੀ ਟਾਈਮ ਦਾ, ਡੀਜ਼ਲ ਤੇ ਪੈਟਰੋਲ ਦਾ। ਸੋ ਮੈਂ ਫੇਰ ਅੰਤ ਦੇ ਵਿੱਚ ਸਾਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰੂੰਗਾ, ਜਦੋਂ ਟੋਲ ਦੇ ਉੱਤੇ ਜਾਮ ਲੱਗਿਆ ਦੋਸਤੋ, ਗੱਡੀ 'ਚ ਨਾ ਬੈਠਿਓ, ਗੱਡੀਆਂ 'ਚ ਉੱਤਰ ਕੇ ਆ ਕੇ ਟੋਲ ਪਲਾਜ਼ਾ ਦੇ ਉੱਤੇ ਭੁੰਜੇ ਬੈਠ ਜਾਓ। ਮਿੰਟ ਪੰਜਾਂ ਦੇ ਵਿੱਚ ਚੋਰ ਆਪਣੇ ਪਰਛਾਵੇਂ ਤੋਂ ਡਰਦਾ, ਚੋਰ ਨੂੰ ਆਪਣੇ ਪਰਛਾਵੇਂ ਤੋਂ ਵੀ ਡਰ ਲੱਗਦਾ ਹੁੰਦਾ, ਤੇ ਜਦੋਂ ਤੁਸੀਂ ਆ ਕੇ ਭੁੰਜੇ ਬੈਠ ਗਏ ਤੇ ਆ ਸਾਰੇ ਨਿਯਮ ਜਿਹੜੇ ਆ ਲਾਗੂ ਹੋ ਜਾਣੇ। ਸੋ ਮੈਂ
ਬੈਂਸ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਇਸ ਤੋਂ ਪਹਿਲਾਂ ਆਪਣੇ ਹੋਰਡਿੰਗ ਲਗਾਏ ਸੀ, ਇੱਕ ਆਪਣਾ ਹੈਲਪਲਾਈਨ ਨੰਬਰ ਜਾਰੀ ਕੀਤਾ, ਕੀ ਫਿਰ ਦੁਬਾਰਾ ਹੁਣ ਤੁਸੀਂ ਇਹ ਸਟਾਰਟ ਕਰੋਗੇ ਇੱਕ ਕੈਂਪੇਨ? ਲੋਕ ਇਸ ਤੋਂ ਤੰਗ ਜ਼ਰੂਰ ਹੈਗੇ ਨੇ, ਸਭ ਤੋਂ ਮਹਿੰਗਾ ਟੋਲ ਆ।
ਦੇਖੋ, ਮੇਰੀ ਗੱਲ ਸੁਣੋ, ਮੈਂ ਫਿਰ ਇਹ ਗੱਲ ਕਹੂੰਗਾ, ਮੈਂ ਸਰਕਾਰ ਨੂੰ, ਜਗਾਉਣ ਦਾ ਯਤਨ ਕਰ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰਨ ਦਾ ਯਤਨ ਕਰ ਰਹੇ ਹਾਂ। ਸਰਕਾਰ ਕਿੱਥੇ ਹੈਗੀ ਆ?
ਪਰ ਸਰਕਾਰ ਤਾਂ ਜਾਗਦੀ ਨਾ, ਬਿੱਟੂ ਨੇ 2019 2019
ਮੈਂ ਇਹ ਦੱਸਣ ਲੱਗਿਆ, ਸਰਕਾਰ ਕੇਂਦਰ ਤੇ ਪੰਜਾਬ ਦੀ ਸਰਕਾਰ, ਬਿੱਟੂ ਜੀ ਦਾ ਵੀ ਇਹ ਮਨਪਸੰਦ ਦੀ ਵਿਸ਼ਾ ਰਿਹਾ, ਕਿਉਂਕਿ ਮੇਰੇ ਤੋਂ ਬਾਅਦ ਉਹਨਾਂ ਨੇ ਵੀ ਜਾ ਕੇ ਟੋਲ ਪਲਾਜ਼ਾ ਦੇ ਉੱਤੇ ਐਜੀਟੇਸ਼ਨ ਕੀਤਾ।
ਦੇਖੋ 2019 2019 ਚ
I appreciate it. ਮੈਂ ਕੋਈ ਨਿੰਦਾ ਨਹੀਂ ਹੈਗਾ, ਮੈਂ ਕਹਿੰਦਾ ਚੰਗੀ ਗੱਲ ਆ।
ਰਾਤਾਂ ਉੱਥੇ ਕੱਟੀਆਂ, ਉੱਥੇ ਸੁੱਤੇ ਆ ਜਾ ਕੇ।
ਰਾਤਾਂ ਉੱਥੇ ਕੱਟੀਆਂ ਬੜਾ ਜ਼ਬਰਦਸਤ ਉਹਨਾਂ ਨੇ, ਤੇ ਅੱਜ ਉਹਨਾਂ ਕੋਲੇ ਵੱਡੀ ਤਾਕਤ ਹੈਗੀ, ਅੱਜ ਕਿਉਂ ਨਹੀਂ ਬੋਲਦੇ? ਰਹਿ ਗਈ ਗੱਲ ਸਾਡੇ ਵਾਲੇ, ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ, ਕਾਂਗਰਸ ਪਾਰਟੀ ਜੇ ਇਹ ਬੰਦੇ ਦੇ ਪੁੱਤ ਨਾ ਬਣੇ, ਇਹਨਾਂ ਨੇ ਲੋਕਾਂ ਨੂੰ ਇਸੇ ਤਰੀਕੇ ਜਲੀਲ ਕਰਨਾ ਬੰਦ ਨਾ ਕੀਤਾ, ਤੇ ਕਾਂਗਰਸ ਪਾਰਟੀ ਟੋਲ ਦੇ ਉੱਤੇ ਵੱਡੇ ਬੈਰੀਅਰ ਵੀ ਲਾਊਗੀ, ਵੱਡੇ ਬੋਰਡ ਵੀ ਲਾਊਗੀ, ਜਾਗਰੂਕਤਾ ਅਭਿਆਨ ਵਾਸਤੇ ਲਾਲ ਲਾਈਨਾਂ ਵੀ ਪਾਊਗੀ ਤੇ ਸਾਡੀਆਂ ਵਲੰਟੀਅਰਾਂ ਦੀਆਂ ਟੀਮਾਂ ਵੀ ਬਣਾ ਦਿਆਂਗੇ। ਜਦੋਂ ਪੀਕ ਆਵਰਸ, ਈਵਨਿੰਗ ਟਾਈਮ ਜਾਂ ਮਾਰਨਿੰਗ ਟਾਈਮ, ਜਦੋਂ ਲੋਕਾਂ ਦਾ ਜ਼ਿਆਦਾ ਉੱਥੋਂ ਦੀ ਲਾਂਘਾ ਹੁੰਦਾ, ਤੇ ਉਦੋਂ ਉਹ ਟੀਮਾਂ ਜਾ ਕੇ ਸਮਰੱਥਾ ਦੇ ਨਾਲ ਇਹਨਾਂ ਦੀ ਗੁੰਡਾਗਰਦੀ ਦਾ ਲੋਕਤੰਤਰਿਕ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜਵਾਬ ਦੇ ਕੇ ਲੋਕਾਂ ਦੀ ਆਵਾਜਾਈ ਚਾਲੂ ਕਰਾ ਦੇਣਗੇ।
ਸੈਸ਼ਨ ਹੁਣ ਚੱਲ ਰਿਹਾ ਜੀ, ਰਾਜਾ ਵੜਿੰਗ ਨੂੰ ਤੁਸੀਂ ਰਿਕੁਐਸਟ ਕਰੋਗੇ, ਚਿੱਠੀ ਲਿਖੋਗੇ ਕਿ ਉੱਥੇ ਸੈਂਟਰ ਤੇ ਮੁੱਦਾ ਚੱਕੋ,
ਹਾਂ, ਮੈਂ ਉਹਨਾਂ ਨੂੰ ਜ਼ਰੂਰ, ਇਹ ਗੱਲ ਮੇਰੀ ਕੱਲ ਵੀ ਹੋਈ, ਮੈਂ ਉਹਨਾਂ ਨੂੰ ਫੇਰ ਰਿਕੁਐਸਟ ਕਰੂੰਗਾ। ਚਿੱਠੀ ਲਿਖਣ ਦੀ ਨਹੀਂ ਉਹਨਾਂ ਨੂੰ ਲੋੜ, ਉਹਨਾਂ ਨੂੰ ਤਾਂ ਝੱਟ ਦੇਣੇ ਦੀ ਮਿਲ ਜਾਣਾ ਜਾ ਕੇ ਇਸ ਵਿਸ਼ੇ ਦੇ ਉੱਤੇ। ਚਿੱਠੀਆਂ ਲਿਖਣੀਆਂ ਜਾਂ ਕੋਈ ਇਹ ਜਿਹੜੇ ਮਤਲਬ ਉਹ ਤਾਂ ਲੋਕ ਸਭਾ ਦੇ ਅੰਦਰ ਹੀ ਆ, ਉੱਥੇ ਪ੍ਰਧਾਨ ਮੰਤਰੀ ਸਾਹਿਬ ਹੈ, ਉੱਥੇ ਨਿਤਿਨ ਗਡਕਰੀ ਜੀ ਆ ਤੇ ਉੱਥੇ ਬਿੱਟੂ ਸਾਹਿਬ ਹੈਗੇ ਆ।
ਮੁੱਦਾ ਚੱਕਣ ਦੀ ਗੱਲ ਕਰੋ।
ਯੈਸ, ਵੀ ਮੁੱਦਾ ਚੱਕੋ, ਜਾ ਕੇ ਮਿਨਿਸਟਰ ਨੂੰ ਮਿਲੋ, ਤਾਂ ਜੇ ਲੋਕਾਂ ਦੀ ਜਿਹੜੀ ਵੱਡੀ ਦਿੱਕਤ ਤੇ ਸਮੱਸਿਆ ਉਹਦਾ ਸਮਾਧਾਨ ਹੋ ਸਕੇ।
ਦੱਸ ਦਈਏ ਕਿ ਟੋਲ ਪਲਾਜ਼ਿਆਂ ਨੂੰ ਲੈ ਕੇ ਅਕਸਰ ਸਵਾਲ ਖੜੇ ਹੁੰਦੇ ਨੇ। ਟੋਲ ਪਲਾਜ਼ਿਆਂ ਦੇ ਉੱਤੇ ਲੋਕਾਂ ਦੀ ਕਰਮਚਾਰੀਆਂ ਦੇ ਨਾਲ ਬਹਿਸ ਵੀ ਹੋ ਜਾਂਦੀ ਹੈ, ਮਾਰ ਕੁੱਟ ਤੱਕ ਇੱਕ ਦੂਜੇ ਦੀ ਕਰ ਦਿੱਤੀ ਜਾਂਦੀ ਹੈ। ਤਾਂ ਟੋਲ ਪਲਾਜ਼ਿਆਂ ਦੇ ਉੱਤੇ ਬਚਣ ਵਾਸਤੇ ਹਰ ਕੋਈ ਕੋਸ਼ਿਸ਼ ਕਰਦਾ ਹੈ, ਪਰ ਕਈ ਵਾਰ ਕੀ ਹੁੰਦਾ ਹੈ ਕਿ ਟੋਲ ਪਲਾਜ਼ਿਆਂ ਬਾਰੇ ਜਿਹੜੇ ਨਿਯਮ ਹੁੰਦੇ ਨੇ ਕਿ ਇੰਨੇ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਟੋਲ ਪਲਾਜ਼ਾ ਨਹੀਂ ਲਾਇਆ ਜਾ ਸਕਦਾ, ਤਾਂ ਉੱਥੇ ਤੁਹਾਨੂੰ ਦੋ ਦੋ ਟੋਲ ਪਲਾਜ਼ੇ ਵੀ ਨਜ਼ਰ ਆ ਜਾਂਦੇ ਨੇ। ਇਸ ਕਰਕੇ ਲੋਕਾਂ ਦੀ ਜੇਬ ਦੇ ਉੱਤੇ ਸਿੱਧਾ ਅਸਰ ਪੈਂਦਾ ਹੈ। ਪਿੱਛੇ ਜੇ ਟੋਲ ਨੂੰ ਲੈ ਕੇ ਇੱਕ ਟੋਕਨ ਵੀ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਤੁਸੀਂ ਇੱਕੋ ਵਾਰ ਸਾਲ ਦੇ ਪੈਸੇ ਭਰ ਦਿਓ ਤਾਂ ਤੁਸੀਂ 200 ਵਾਰ ਟੋਲ ਪਲਾਜ਼ਿਆਂ ਤੋਂ ਆ ਜਾ ਸਕਦੇ ਹੋ, ਯਾਨੀ ਕਿ ਤੁਹਾਨੂੰ ਟੋਲ ਦੇ ਪੈਸੇ ਘੱਟ ਖਰਚਣੇ ਪੈਣਗੇ। ਤਾਂ ਕੁੱਲ ਮਿਲਾ ਕੇ ਉਹ ਵੀ ਇੱਕ ਸੁਵਿਧਾ ਸੀਗੀ। ਤੇ ਦੂਜੇ ਪਾਸੇ ਜਿਹੜੇ ਮਾਨਵ ਰਹਿਤ, ਯਾਨੀ ਕਿ ਕਿਸੇ ਇਨਸਾਨ ਤੋਂ ਬਿਨਾਂ ਆਟੋਮੈਟਿਕ ਟੋਲ ਪਲਾਜ਼ੇ ਨੇ, ਉਹ ਵੀ ਸ਼ੁਰੂ ਕੀਤੇ ਜਾ ਰਹੇ ਨੇ। ਕਈ ਥਾਵਾਂ ਦੇ ਉੱਤੇ ਉਹਨਾਂ ਦੇ ਟ੍ਰਾਇਲ ਵਗੈਰਾ ਹੋ ਚੁੱਕੇ ਨੇ, ਜਿੱਥੇ ਤੁਸੀਂ ਜਾਓਗੇ ਤਾਂ ਤੁਹਾਨੂੰ ਟੋਲ ਲੱਗੇਗਾ ਹੀ ਲੱਗੇਗਾ, ਤੁਹਾਡੇ ਨਾਲ ਕੋਈ ਵੀ ਕਰਮਚਾਰੀ ਗੱਲਬਾਤ ਵਾਸਤੇ ਮੌਜੂਦ ਨਹੀਂ ਹੋਵੇਗਾ। ਤਾਂ ਪਰ ਹੁਣ ਸਿਮਰਜੀਤ ਸਿੰਘ ਬੈਂਸ ਹੋਰਾਂ ਨੇ, ਜਿਹਨੂੰ ਸਭ ਤੋਂ ਦੇਸ਼ ਦਾ ਮਹਿੰਗਾ Toll Plaza Ladowal toll plaza ਕਿਹਾ ਜਾਂਦਾ ਹੈ, ਉਹਦੇ ਉੱਤੇ ਜਾ ਕੇ ਮੁੱਦਾ ਚੁੱਕਿਆ ਸੀਗਾ, ਤਾਂ ਹੁਣ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।